ਸਾਰੀ ਸੜਕ ਘੁਬਾਏ ਪਿੰਡ ਤੋਂ ਸ਼ੁਰੂ ਹੋ ਕੇ ਟਿੱਲ ਟਾਹਲੀ ਵਾਲੇ ਮੋੜ ਤੇ ਕਹੇ ਟਿੱਚ ਪਰਲੇ ਪਾਸੇ ਨਹੀਂ ਮੈਂ ਜਾਣਾ, ਮੇਰੀ ਗੱਲ ਸੁਣ ਲਓ। ਉਹ ਆਪਣਾ ਜਵਾਬ ਜੇ ਕੱਲ੍ਹ ਨੂੰ ਕੋਈ ਗੁੱਸਾ ਗਿਲਾ ਕਰ ਲੇ, ਸਹੀ ਹੈ ਨਾ? ਉਹ ਐਮਪੀ ਸਾਹਿਬ ਕੋਲ ਮਾਲ ਵਾਧੂ, ਉਹਨੂੰ ਕਹਿ ਦੇ ਆਪੇ ਲਾ ਲੈ, ਮੈਂ ਤਾਂ ਚੁਆਨੀ ਲਾਉਣੀ ਨਹੀਂ ਵੀ ਜਿੰਨਾ ਚਿਰ ਮੈਂ ਐਮਐਲਏ, ਗੁੱਸਾ ਕਰੇ ਭਾਵੇਂ ਰੁੱਸਦਾ ਰੁੱਸ ਜੇ। ਨਹੀਂ, ਭਾਵੇਂ ਵੋਟ ਪਾਈ ਭਾਵੇਂ ਨਹੀਂ, ਪਰ ਮੈਂ ਉਧਰ ਜਾਣਾ ਨਹੀਂਗਾ।
ਨਹੀਂ, ਉਹ ਆਪਣੇ
ਉਹ ਸਿਵਿਆਂ ਵਾਲਾ ਮੈਂ ਦਿੱਤਾ ਕੱਢ, ਤੂੰ ਪਰਵਾਹ ਨਾ ਕਰ, ਸਾਰਾ ਕੱਢ ਦੂੰ। ਸਾਰੀ ਸੜਕ ਘੁਬਾਏ ਪਿੰਡ ਤੋਂ ਸ਼ੁਰੂ ਹੋ ਕੇ ਟਿੱਲ ਟਾਹਲੀ ਵਾਲੇ ਮੋੜ ਤੇ ਕਹੇ ਟਿੱਚ ਪਰਲੇ ਪਾਸੇ ਨਹੀਂ ਮੈਂ ਜਾਣਾ, ਮੇਰੀ ਗੱਲ ਸੁਣ ਲਓ। ਉਹ ਆਪਣਾ ਜਵਾਬ ਜੇ ਕੱਲ੍ਹ ਨੂੰ ਕੋਈ ਗੁੱਸਾ ਗਿਲਾ ਕਰ ਲੇ, ਸਹੀ ਹੈ ਨਾ? ਉਹ ਐਮਪੀ ਸਾਹਿਬ ਕੋਲ ਮਾਲ ਵਾਧੂ, ਉਹਨੂੰ ਕਹਿ ਦੇ ਆਪੇ ਲਾ ਲੈ, ਮੈਂ ਤਾਂ ਚੁਆਨੀ ਲਾਉਣੀ ਨਹੀਂ ਵੀ ਜਿੰਨਾ ਚਿਰ ਮੈਂ ਐਮਐਲਏ, ਗੁੱਸਾ ਕਰੇ ਭਾਵੇਂ ਰੁੱਸਦਾ ਰੁੱਸ ਜੇ। ਨਹੀਂ, ਭਾਵੇਂ ਵੋਟ ਪਾਈ ਭਾਵੇਂ ਨਹੀਂ, ਪਰ ਮੈਂ ਉਧਰ ਜਾਣਾ ਨਹੀਂਗਾ।
ਨਹੀਂ, ਉਹ ਆਪਣੇ
ਉਹ ਸਿਵਿਆਂ ਵਾਲਾ ਮੈਂ ਦਿੱਤਾ ਕੱਢ, ਤੂੰ ਪਰਵਾਹ ਨਾ ਕਰ, ਸਾਰਾ ਕੱਢ ਦੂੰ। ਸਾਰੀ ਸੜਕ ਘੁਬਾਏ ਪਿੰਡ ਤੋਂ ਸ਼ੁਰੂ ਹੋ ਕੇ ਟਿੱਲ ਟਾਹਲੀ ਵਾਲੇ ਮੋੜ ਤੇ ਕਹੇ ਟਿੱਚ ਪਰਲੇ ਪਾਸੇ ਨਹੀਂ ਮੈਂ ਜਾਣਾ, ਮੇਰੀ ਗੱਲ ਸੁਣ ਲਓ। ਉਹ ਆਪਣਾ ਜਵਾਬ ਜੇ ਕੱਲ੍ਹ ਨੂੰ ਕੋਈ ਗੁੱਸਾ ਗਿਲਾ ਕਰ ਲੇ, ਸਹੀ ਹੈ ਨਾ? ਉਹ ਐਮਪੀ ਸਾਹਿਬ ਕੋਲ ਮਾਲ ਵਾਧੂ, ਉਹਨੂੰ ਕਹਿ ਦੇ ਆਪੇ ਲਾ ਲੈ, ਮੈਂ ਤਾਂ ਚੁਆਨੀ ਲਾਉਣੀ ਨਹੀਂ ਵੀ ਜਿੰਨਾ ਚਿਰ ਮੈਂ ਐਮਐਲਏ, ਗੁੱਸਾ ਕਰੇ ਭਾਵੇਂ ਰੁੱਸਦਾ ਰੁੱਸ ਜੇ। ਨਹੀਂ, ਭਾਵੇਂ ਵੋਟ ਪਾਈ ਭਾਵੇਂ ਨਹੀਂ, ਪਰ ਮੈਂ ਉਧਰ ਜਾਣਾ ਨਹੀਂਗਾ।
ਨਹੀਂ, ਉਹ ਆਪਣੇ
ਉਹ ਸਿਵਿਆਂ ਵਾਲਾ ਮੈਂ ਦਿੱਤਾ ਕੱਢ, ਤੂੰ ਪਰਵਾਹ ਨਾ ਕਰ, ਸਾਰਾ ਕੱਢ ਦੂੰ।